ਮੰਗਲਵਾਰ ਨੂੰ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਬੁਲਾਰੇ ਸੁਖਪਾਲ ਸਿੰਘ Khaira ਅੰਮ੍ਰਿਤਸਰ ਪਹੁੰਚੇ, ਜਿੱਥੇ ਉਹਨਾਂ ਨੇ ਵਿਧਾਨ ਸਭਾ ਹਲਕਾ ਦੱਖਣੀ ਤੋਂ ਪਾਰਟੀ ਉਮੀਦਵਾਰ ਡਾਕਟਰ ਇੰਦਰਬੀਰ ਸਿੰਘ ਨਿੱਜਰ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਇਸ ਦੌਰਾਨ ਜਿੱਥੇ Khaira ਨੇ ਅਕਾਲੀ ਭਾਜਪਾ ਤੇ ਬਾਦਲਾਂ ਤੇ ਜੰਮ ਕੇ ਨਿਸ਼ਾਨਾ ਸਾਧਿਆ, ਉੱਥੇ ਹੀ ਬੀਤੇ ਦਿਨੀ ਜਲਾਲਾਬਾਦ ਵਿੱਚ ਸੁਖਬੀਰ ਬਾਦਲ ਦੇ ਕਾਫਲੇ ਉੱਤੇ ਹੋਏ ਪਥਰਾਅ ਲਈ ਭਗਵੰਤ ਮਾਨ ਦੇ ਲਗਾਏ ਜਾ ਰਹੇ ਦੋਸ਼ਾਂ ਨੂੰ ਉਹਨਾਂ ਨੇ ਗਲਤ ਕਰਾਰ ਦਿੱਤਾ।
ਦੇਖੋ, ਅੱਜ ਸਾਡੀ ਪਾਰਟੀ ਦਾ ਚੋਣ ਪ੍ਰਚਾਰ ਦਾ ਇਹ ਪ੍ਰੋਗਰਾਮ ਸੀਗਾ ਔਰ ਡਾਕਟਰ ਨਿੱਜਰ ਜਿਹੜੇ ਆਮ ਆਦਮੀ ਪਾਰਟੀ ਦੇ ਇਸ ਕਨਸਟੀਟੂਐਂਸੀ ਤੋਂ ਕੈਂਡੀਡੇਟ ਨੇ, ਉਹਨਾਂ ਦੇ ਹੱਕ 'ਚ ਅਸੀਂ ਆਣ ਕੇ ਇਹ ਪ੍ਰੋਗਰਾਮ ਕੀਤਾ ਔਰ ਮੈਂ ਦੇਖ ਰਿਹਾ ਕਿ ਬਹੁਤ ਲੋਕਾਂ 'ਚ ਉਤਸ਼ਾਹ। ਔਰ ਸਭ ਤੋਂ ਅਫਸੋਸ ਦੀ ਗੱਲ ਹੈ ਕਿ ਅੰਮ੍ਰਿਤਸਰ ਸ਼ਹਿਰ ਦਾ ਹਿੱਸਾ, ਅੰਦਰਲਾ ਹਿੱਸਾ, ਸੁਲਤਾਨਵਿੰਡ ਦੇ ਵਾਰਡ ਸਾਰੇ ਇੰਨੀ ਬੁਰੀ ਹਾਲਾਤ ਵਿੱਚ ਨੇ। I could never imagine. ਮੇਰਾ ਖਿਆਲ ਹੈ ਇਹਦੇ ਨਾਲੋਂ ਤਾਂ ਰਾਜਸਥਾਨ ਦੇ ਪੇਂਡੂ ਇਲਾਕੇ ਚੰਗੇ ਹੋਣੇ ਆ। ਜੋ ਇੱਥੇ ਗੰਦਗੀ ਫੈਲੀ ਆ, ਲੋਕਾਂ ਦੀ ਜ਼ਿੰਦਗੀ ਖਤਰੇ 'ਚ ਪਾਈ ਇਹਨਾਂ ਲੋਕਾਂ ਨੇ ਔਰ ਹਰ ਕਿਸਮ ਦਾ ਇੱਥੇ ਗਲੀਆਂ ਨਾਲੀਆਂ ਟੁੱਟੀਆਂ ਪਈਆਂ ਨੇ, ਨਾ ਗੰਦਗੀ ਫੈਲੀ ਹੋਈ ਆ, ਸੀਵਰੇਜ ਹੈ ਨਹੀਂਗਾ, ਪੀਣ ਵਾਲਾ ਪਾਣੀ ਹੈ ਨਹੀਂ, ਹਸਪੀਟਲ ਹੈ ਨਹੀਂਗਾ, ਕੋਈ ਸਾਂਝਾ ਕਮਿਊਨਿਟੀ ਸੈਂਟਰ ਨਹੀਂ, ਕੋਈ ਬੇਸਿਕ ਕਮਿਊਨਿਟੀ ਨਹੀਂ ਗੀ। ਸ਼ਹਿਰ ਨੂੰ ਸਿਰਫ ਬਾਹਰਲਾ ਬਾਹਰਲਾ ਪਾਸਾ ਉਸ ਦਾ ਸਜਾਤਾ ਅਕਾਲੀਆਂ ਨੇ, ਲੇਕਿਨ ਜੋ ਅੰਦਰ ਸ਼ਹਿਰ ਦੇ ਵਿੱਚ ਗੰਦਗੀ ਫੈਲੀ ਹੈ, ਮੈਂ ਤਾਂ ਦੇਖ ਕੇ ਹੈਰਾਨ ਹੋ ਗਿਆ। ਔਰ ਮੈਨੂੰ ਪੂਰਨ ਆਸ ਹੈ ਕਿ ਇੱਥੋਂ ਦੇ ਵੋਟਰਸ ਜਿਹੜੇ ਨੇ, they reject both the parties. ਜਿਨ੍ਹਾਂ ਲੋਕਾਂ ਨੂੰ ਇੰਨਾ ਸਮਾਂ ਪੰਜ ਪੰਜ ਸੱਤ ਸੱਤ ਸਰਕਾਰਾਂ ਬਣਾਉਣ ਦਾ ਟਾਈਮ ਦਿੱਤਾ, they will reject them and Aam Aadmi Party the government ਬਣੇਗੀ। ਨਹੀਂ ਨਹੀਂ, ਦੇਖੋ, ਗੱਲ ਇਹ ਆ ਕਿ ਠੀਕ ਆ, ਭਗਵੰਤ ਮਾਨ ਨੇ ਲੋਕਾਂ ਨੂੰ ਇਹ ਕਿਹਾ ਸੀਗਾ ਕਿ ਇਹ ਜਿਹੜੇ ਜਿਨ੍ਹਾਂ ਹੰਕਾਰੀ ਆਗੂਆਂ ਨੇ ਆਪਣਾ ਪੰਜਾਬ ਬਰਬਾਦ ਕੀਤਾ, ਇਹਨਾਂ ਨੂੰ ਘੇਰਨਾ ਚਾਹੀਦਾ ਵਾ। ਬਟ ਜਿਹੜਾ ਇਹ ਉਹਦੇ ਤੇ ਜੋ ਡਲੇ ਜਾਂ ਰੋੜੇ ਮਾਰੇ ਨੇ ਲੋਕਾਂ ਨੇ, ਇਹ ਗੱਲ ਅਸਲ ਵਿੱਚ ਇਹੀ ਸਿਰਫ ਇਹੀ ਹੈ ਕਿ ਜੋ ਬੀਜੋਗੇ ਉਹੀ ਵੱਢੋਗੇ।